ਅੱਜ ਦੀ ਸ਼ਾਰਟ ਵੀਡੀਓ ਵਿੱਚ ਨਾ ਆਪਾਂ ਤੁਹਾਨੂੰ ਦੋ ਗਾਵਾਂ ਦਿਖਾਉਣੇ ਆ ਬਈ। ਗਾਵਾਂ ਵੀ ਕਾਹਦੀਆਂ ਆ ਗਈਆਂ, ਨਗੀਨੇ ਆ ਗਈ। ਇੱਕ ਤਾਂ ਆ ਗਈ ਐਰ ਸੈਰ, ਬੱਚਾ ਇਹਦੇ ਮਗਰ ਵੀ ਵੱਛੀ ਆ, ਤੇ ਇੱਕ ਆ ਗਈ HF, ਬੱਚਾ ਇਹਦੇ ਮਗਰ ਵੀ ਵੱਛੀ ਆ ਗਈ ਕਰਮ ਵਾਲੀ ਦੇ। ਬਈ ਜਿਹੜੀ ਪਹਿਲੇ ਨੰਬਰ ਤੇ ਆ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਬਾਈ।
ਦੂਜਾ ਸੂਆ ਸੂਈ ਆ। ਕਦੋਂ ਸੂਈ ਆ ਬਈ ਇਹ?
ਇਹ ਬਾਈ ਇਹ ਤੋਂ 20 ਕੁ ਮਿੰਟ ਹੀ ਹੋਏ ਸੂਈ ਨੂੰ, ਜੇਰ ਬਾਕੀ ਇਹਦੀ। ਜੇਰ ਦੀ ਵਧੀਆ ਵੀਡੀਓ ਬਣਾ ਲਾਂਗੇ ਜੋ ਜੇਰ ਸੱਟਤੀ ਕਰਮ ਵਾਲੀ ਨੇ।
ਠੀਕ ਆ।
ਮਗਰ ਵੱਛੀ ਆ ਗਈ ਜੀ।
ਬੱਚਾ ਇਹਦੇ ਮਗਰ ਆ ਗਿਆ ਵੱਛੀ। ਥਣ ਲੇਵੇ ਦੀ ਸਾਫ ਸੁਥਰੀ ਤੇ ਧਾਰਾਂ ਇਹਦੀਆਂ ਮਾਰ ਕੇ ਦਿਖਾ
ਧਾਰਾਂ ਮਾਰ ਕੇ ਦਿਖਾ ਦਿਆਂ, ਕੋਈ ਗੱਲ ਨਹੀਂ, ਤੋਰ ਤਾਰ ਕੇ ਪਹਿਲਾਂ ਚੈੱਕ ਕਰੋ ਬਾਈ।
ਠੀਕ ਆ, ਤੋਰ ਦਿਓ ਬਾਈ।
ਖੁੱਲੀ ਛੱਡ ਕੇ ਵੀਰੇ ਧਾਰਾਂ ਮਾਰਨੀਆਂ ਆਪਾਂ।
ਬਾਈ ਮੈਂ ਕਹਿੰਦਾ ਵੀ ਬਰੀਡਾਂ ਦੇਖ ਸਕਦੇ ਹੋ।
ਹਾਂ, ਕੋਈ ਬੱਚਾ ਨਹੀਂ ਲਾਉਣਾ। ਤਾਜੀ ਸੂਈ ਗਾਂ ਬੱਚੇ ਤੋਂ ਬਿਨਾ ਮਿਲਦੀ ਨਹੀਂ ਹੁੰਦੀ।
ਸਹੀ ਗੱਲ ਆ ਬਾਈ, ਕੁਆਲਿਟੀ ਵੈੜਾਂ ਦੀ ਇੱਕ ਨੰਬਰ, ਥਣ ਲੇਵੇ ਦੀਆਂ ਸਾਫ ਸੁਥਰੀਆਂ। ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਬਾਈ 25 ਕਿਲੋ ਪਲੂਣ ਦਾ ਦਿੱਤਾਗਾ, ਪਲੱਸ ਦਊਗੀ, ਬਾਹਲਾ ਨਹੀਂ ਆਪਾਂ ਆਂਦੇ।
ਠੀਕ ਆ। ਠੀਕ ਆ।
ਹਾਂਜੀ ਬਾਈ।
ਠੰਡੀ ਠੰਡੀ ਲੈ ਚੈੱਕ ਕਰਵਾਨੇ ਆ ਬਾਈ। ਲੈ ਬਾਈ ਮਾਰ ਦਿਓ ਧਾਰਾਂ। ਲੈ ਠੰਡੀ ਸੀਲ ਦੇਖੋ, ਇੰਨਾ ਚੰਗਾ ਚੋਣ ਚਵਾ ਗਾ, ਬਹੁਤ ਸੋਹਣਾ, ਤੇ ਬਾਕੀ ਥਣਾਂ ਦਾ ਗੈਪ ਬਹੁਤ ਚੰਗਾ ਹੈਗਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਬਾਈ ਨੇ ਬਾਈ ਵਿਹੜੇ 'ਚ ਖੜਾ ਲਈ, ਸਾਈਡ ਤੇ ਖੜੀ ਆ, ਰੱਸਾ ਦਿੱਤਾ ਛੱਡ, ਕੋਈ ਚੱਕਰ ਹੀ ਨੀ, ਨਾ ਇੱਧਰ ਨੂੰ ਨਾ ਉੱਧਰ ਨੂੰ।
ਭੋਰਾ ਹੀ ਨਹੀਂ ਬਾਈ ਫੋੜ ਛਾਂਗ ਯਾਰ। ਜਿਵੇਂ ਮਰਜੀ ਬਾਈ ਯਾਰ, ਦੋਨੇ ਪਾਸੇ ਬਹਿ ਕੇ ਧਾਰਾਂ ਵੀ ਮਰਾ ਦਾਂਗੇ ਆਪਾਂ ਯਾਰ। ਬਾਲਟੀ ਵਿਹੜੇ ਦੇ ਵਿਚਾਲੇ ਰੱਖ ਲੈਣ, ਗਾਂ ਖੁੱਲੀ ਛੱਡ ਰਹੇ, ਜੇ ਗਾਂ ਪੈਰ ਪੱਟ ਗਈ ਆਪਾਂ ਗਾਂ ਫ੍ਰੀ ਦੇਵਾਂਗੇ।
ਠੀਕ ਹੈ ਬਾਈ।
ਹਾਂਜੀ ਬਾਈ।
ਤੇ ਮੁੱਲ ਲੈਣ ਦੇਣ ਹੋਣਗੇ ਫੋਨ ਤੇ, ਤੇ 100 ਕਿਲੋਮੀਟਰ ਤੱਕ ਦਾ ਬਾਈ ਕਹਿੰਦਾ ਅੱਜ ਆਪਾਂ ਆਫਰ ਦੇ ਦਿਆਂਗੇ, ਤੇ ਮੁੱਲ ਜਮਾ ਵੈੜਾਂ ਦੇ ਹਿਸਾਬ ਨਾਲ ਹੋਣਗੇ ਜਾਇਜ਼।
ਮੁੱਲ ਬਾਈ ਫੋਨ ਤੇ ਆਉਣਗੇ ਦੋਨਾਂ ਬੈੜਾਂ ਦੇ। ਬਾਈ ਮੁੱਲ ਆਏ ਨਹੀਂ ਵੀ ਜਮਾ ਘੱਟ ਹੋਣਗੇ, ਮੁੱਲ ਤੁਹਾਨੂੰ ਪਤਾ ਚੰਗੀ ਚੀਜ਼ ਤੇ ਲੱਗਣਗੇ ਪੈਸੇ ਬਾਈ।
ਸਹੀ ਗੱਲ ਆ ਬਾਈ।
ਹਾਂਜੀ ਬਾਈ।
ਪਿੰਡ ਹੈਗਾ ਬਾਈ ਚੀਦਾ, ਜ਼ਿਲ੍ਹਾ ਇਹਨੂੰ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਪਿੰਡ ਸੁਖਾਨੰਦ ਵੀ ਰਹਿ ਜਾਂਦਾ ਬਾਈ, ਬਾਂਦਰ ਪਿੰਡ, ਬਰਗਾੜੀ, ਇਹ ਪਿੰਡ ਬਾਈ ਨੂੰ ਨੇੜੇ ਵੀ ਰਹਿ ਜਾਂਦੇ ਹੈਗੇ, ਤੇ ਬੰਬੀਹਾ ਭਾਈ ਵੀ ਨੇੜੇ ਆ। ਕੰਟੈਕਟ ਨੰਬਰ ਬੋਲ ਦਿਓ ਬਾਈ।
ਹਾਂਜੀ ਹਾਂਜੀ। 9876043858 ਬਾਈ।
ਠੀਕ ਆ, ਇਹ ਕੰਟੈਕਟ ਨੰਬਰ ਆ ਬਾਈ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ।